ਅੱਜ ਸ਼ਾਹਕੋਟ ਸ਼ਹਿਰ ਦੇ ਵਿੱਚ ਜਿਹੜੀ ਜਲੰਧਰ ਪਾਰਲੀਮੈਂਟ ਦੀ ਚੋਣ ਹੋਣ ਜਾ ਰਹੀ ਆ, ਉਹਦੇ ਸਬੰਧ ਦੇ ਵਿੱਚ ਪਹਿਲੀ ਮੀਟਿੰਗ ਸਾਡੇ ਸਾਬਕਾ ਪ੍ਰਧਾਨ ਨਗਰ ਪੰਚਾਇਤ ਸਤੀਸ਼ ਰਿਹਾਨ ਜੀ ਦੇ ਗ੍ਰਹਿ ਵਿਖੇ ਕੀਤੀ ਗਈ ਤੇ ਜਿਹਦੇ 'ਚ ਬਹੁਤ ਭਾਰੀ ਉਤਸ਼ਾਹ ਦੇਖਣ ਨੂੰ ਮਿਲਿਆ। ਲੋਕਾਂ ਦੇ ਵਿੱਚ ਮਨ ਦੇ ਵਿੱਚ ਇੱਕ ਫੈਸਲਾ ਕਰ ਚੁੱਕਿਆ ਕਾਂਗਰਸ ਪਾਰਟੀ ਨੂੰ ਵੋਟ ਪਾਉਣੀ, ਕਿਉਂਕਿ ਕਾਂਗਰਸ ਪਾਰਟੀ ਦਾ ਜਿਹੜਾ ਏਜੰਡਾ ਉਹ ਦੇਸ਼ ਦੇ ਸੰਵਿਧਾਨ ਨੂੰ ਬਚਾਉਣ ਦਾ, ਲੋਕਤੰਤਰ ਨੂੰ ਬਚਾਉਣ ਦਾ ਏਜੰਡਾ। ਤੇ ਇਸ ਲਈ ਅੱਜ ਬੀਜੇਪੀ ਔਰ ਦੂਸਰੀਆਂ ਪਾਰਟੀਆਂ ਤੋਂ ਲੋਕ ਮੂੰਹ ਮੋੜ ਚੁੱਕੇ ਆ ਤੇ ਸਾਡੇ ਚਰਨਜੀਤ ਸਿੰਘ ਚੰਨੀ ਜੀ ਨੂੰ 1 ਜੂਨ ਨੂੰ ਵੋਟਾਂ ਪਾ ਕੇ ਭਾਰੀ ਬਹੁਮਤ ਨਾਲ ਜਿਤਾ ਕੇ ਪਾਰਲੀਮੈਂਟ ਵਿੱਚ ਭੇਜਣਗੇ। ਮੈਨੂੰ ਬੜੀ ਆਪਣੇ ਇਲਾਕੇ ਦੇ ਲੋਕਾਂ ਤੇ ਭਰੋਸਾ ਤੇ ਜਦੋਂ ਮੈਂ ਪਿੰਡਾਂ 'ਚ ਵੀ ਜਾਂਦਾ ਤਾਂ ਮੈਨੂੰ ਬੜਾ ਲੋਕਾਂ ਵੱਲੋਂ ਪੋਜ਼ੀਟਿਵ ਮੈਸੇਜ ਮਿਲ ਰਿਹਾ। ਇਹਦੇ ਨਾਲ ਮੈਂ ਸਮਝਦਾ ਆਉਣ ਵਾਲੇ ਦਿਨਾਂ 'ਚ ਕਾਂਗਰਸ ਪਾਰਟੀ ਉੱਚੀਆਂ ਬੁਲੰਦੀਆਂ ਨੂੰ ਛੂਹੂਗੀ। ਬਹੁਤ ਬਹੁਤ ਧੰਨਵਾਦ।
ਅੱਜ ਵਾਰਡ ਨੰਬਰ 8, ਜਿਹੜਾ ਕਿ ਨਵਾਂ ਵਾਰਡ ਨੰਬਰ ਹੁਣ 4 ਬਣਿਆ, ਉਹਦੇ ਵਿੱਚ ਇੱਕ ਅੱਜ ਮੈਂਬਰ ਪਾਰਲੀਮੈਂਟ ਦਾ ਇਲੈਕਸ਼ਨ ਜਿਹੜਾ ਬਿਗਲ ਵੱਜ ਚੁੱਕਾ ਵਾ, ਉਹਦੀ ਪਹਿਲੀ ਮੀਟਿੰਗ ਅਸੀਂ ਰੱਖੀ ਸੀਗੀ, ਜਿਹੜਾ ਕਿ ਸਾਡੇ ਸਾਰੇ ਸਾਥੀ ਇੱਕ ਛੋਟੇ ਜਿਹੇ ਸੁਨੇਹੇ ਤੇ ਇੱਥੇ ਪਹੁੰਚ ਗਏ, ਜਿਹੜਾ ਕਿ ਅੱਜ ਉਹ ਮੈਂ ਸਮਝਦਾ ਰੈਲੀ ਦਾ ਰੂਪ ਧਾਰਨ ਕਰ ਗਿਆ। ਉਸ ਮੀਟਿੰਗ ਵਿੱਚ ਸਾਡੇ ਸਾਰੇ ਕੌਂਸਲਰ ਸਾਹਿਬਾਨ ਪਹੁੰਚੇ ਆ, ਐਮਐਲਏ ਸਰਦਾਰ ਹਰਦੇਵ ਸਿੰਘ ਜੀ ਲਾਡੀ ਸ਼ੇਰੋਵਾਲੀਆ, ਉਹਨਾਂ ਨੇ ਵੀ ਸ਼ਿਰਕਤ ਕੀਤੀ। ਉਹਨਾਂ ਨੇ ਸਾਰਿਆਂ ਦੇ ਵੋਟਰਾਂ ਸਪੋਰਟਰਾਂ ਅੱਗੇ ਅਪੀਲ ਬੇਨਤੀ ਕੀਤੀ ਆ ਕਿ 1 ਜੂਨ ਨੂੰ ਜਿਹੜਾ ਸਾਡੇ ਸੱਤਵੇਂ ਪੜਾਅ ਦੇ ਵਿੱਚ ਇਲੈਕਸ਼ਨ ਮੈਂਬਰ ਪਾਰਲੀਮੈਂਟ ਦਾ ਆਉਣਾ ਵਾ, ਉਹਦੇ ਵਿੱਚ ਪੰਜੇ ਦੇ ਨਿਸ਼ਾਨ ਤੇ ਮੋਹਰਾਂ ਲਾ ਕੇ ਸਰਦਾਰ ਚਰਨਜੀਤ ਸਿੰਘ ਜੀ ਚੰਨੀ, ਜਿਹੜੇ ਸਾਬਕਾ ਮੁੱਖ ਮੰਤਰੀ ਪੰਜਾਬ, ਉਹਨਾਂ ਦੇ ਹੱਥ ਮਜ਼ਬੂਤ ਕਰੀਏ, ਕਿਉਂਕਿ ਉਹਨਾਂ ਦੇ ਜੇ ਹੱਥ ਮਜ਼ਬੂਤ ਹੋਣਗੇ ਤੇ 2027 ਦੇ ਇਲੈਕਸ਼ਨ ਵੀ ਸਰਦਾਰ ਹਰਦੇਵ ਸਿੰਘ ਜੀ ਲਾਡੀ ਸ਼ੇਰੋਵਾਲੀਆ ਬਹੁਤ ਸ਼ਾਨ ਨਾਲ ਜਿੱਤਣਗੇ ਤੇ ਪ੍ਰਮਾਤਮਾ ਦੀ ਕਿਰਪਾ ਦੇ ਨਾਲ ਇਹਨਾਂ ਦੀਆਂ ਹੋਰ ਉੱਚੀਆਂ ਬੁਲੰਦੀਆਂ ਹੋਣਗੀਆਂ। ਝੰਡੀ ਵਾਲੀਆਂ ਕਾਰਾਂ ਦੀ ਉਮੀਦ ਕਰਦੇ ਹੋਏ ਸਾਰੇ ਹੀ ਆਪਣੇ ਵਾਰਡ ਦੇ ਨਿਵਾਸੀਆਂ ਦਾ, ਆਪਣੇ ਸਾਥੀਆਂ ਦਾ, ਕੌਂਸਲਰ ਭਰਾਵਾਂ ਦਾ, ਬਹੁਤ ਬਹੁਤ ਆਪਣੀਆਂ ਭੈਣਾਂ ਦਾ, ਭਰਜਾਈਆਂ ਦਾ ਕੋਟਨ ਕੋਟਨ ਬਹੁਤ ਬਹੁਤ ਧੰਨਵਾਦ।